ਪ੍ਰਧਾਨ ਨੇ ਬਹੁਤ ਬਹੁਤ ਧੰਨਵਾਦ। ਲਓ ਪਈ ਹੋਈ ਕਬੱਡੀ ਤੇ ਰਾਜਨ ਕਲਿਆਣ ਜੀ, ਕਰਿਓ ਗੱਲ ਯਾਰ।
ਲਓ ਸਾਹਮਣੇ ਖੇਡ ਮੈਦਾਨ ਵਿੱਚ ਬੜੇ ਪਿੰਡੀਆ ਕਬੱਡੀ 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 ਆ ਕਬੱਡੀ ਕਬੱਡੀ ਹੋਈ ਪਈ ਮੇਰੇ ਮਿੱਤਰੋ, ਲੱਗੀ ਹੋਈ ਕੈਂਚੀ ਤੇ ਨੰਬਰ ਜਿਹੜਾ ਇਸ ਵੇਲੇ ਮੂਲਵਾਲ ਖਹਿਰਿਆਂ ਦੀ ਟੀਮ ਦੇ ਲਈ ਜੁੜਦਾ ਹੋਇਆ।
ਭਰਾ ਨੇ ਇਹਨਾਂ ਦੇ ਨਾਲ ਨਗਰ ਦੀਆਂ ਸ਼ਖਸੀਅਤਾਂ ਦੇ ਵਿੱਚ ਸਰਦਾਰ ਮੱਖਣ ਸਿੰਘ ਜੀ ਸਿੱਧੂ ਸਰਪ੍ਰਸਤ ਨੇ, ਅਮਰੀਕ ਸਿੰਘ ਜੀ ਲੰਬੜਦਾਰ ਸਾਹਿਬ ਸਾਡੇ ਸਰਪ੍ਰਸਤ ਨੇ, ਦਲਜੀਤ ਸਿੰਘ ਜੀ ਧਾਲੀਵਾਲ ਸਾਹਿਬ ਸਾਡੇ
ਸਰਪੰਚ ਸਾਹਿਬ, ਸਰਪੰਚ ਸਾਹਿਬ ਸਾਹਮਣੇ
ਵੇਖੋ। ਧਾਲੀਵਾਲ ਮੀਤ ਪ੍ਰਧਾਨ, ਪਿੰਕਾ ਜੀ ਕੈਸ਼ੀਅਰ ਸਾਹਿਬ ਨੇ, ਮਨਜੀਤ ਸਿੰਘ ਜੀ ਧਾਲੀਵਾਲ ਜੁਆਇੰਟ ਸੈਕਟਰੀ, ਰਕੇਸ਼ ਕੁਮਾਰ ਬੰਟੀ, ਹਰਦੀਪ ਸਿੰਘ ਜੀ ਸਿੱਧੂ, ਗੁਰਜਿੰਦਰ ਸਿੰਘ ਜੀ ਧਾਲੀਵਾਲ, ਧਰਮਿੰਦਰ ਸਿੰਘ ਜੀ ਸਿੱਧੂ, ਕੁਲਦੀਪ ਸਿੰਘ ਜੀ ਧਾਲੀਵਾਲ ਦਲਕਰਨ ਕਬੱਡੀ ਖਿਡਾਰੀ ਤੇ ਨਾਲ ਨਰਿੰਦਰਪਾਲ ਜੀ ਹੋਣਾ ਦਾ ਹਰਦੀਪ ਸਿੰਘ ਜੀ ਸਿੱਧੂ ਸਿੱਧੂ ਟਰਾਂਸਪੋਰਟ ਦਾ ਬਹੁਤ ਵੱਡਾ ਧੰਨਵਾਦ ਹੈ, ਸਤਿਕਾਰ ਕੀਤਾ ਜਾ ਰਿਹਾ ਜਿਹੜੇ ਇਹਨਾਂ ਬੱਚਿਆਂ ਨੂੰ ਵੱਡਾ ਆਸ਼ੀਰਵਾਦ ਦੇ ਰਿਹਾ ਹੈ। ਇਹਨਾਂ ਦੇ ਨਾਲ ਸੁਰਜੀਤ ਸਿੰਘ ਜੀ ਬਰਨਾਲਾ ਸਾਡੇ ਪੱਤਰਕਾਰ ਸਾਹਿਬ, ਧੰਨਵਾਦ ਕੀਤਾ ਜਾ ਰਿਹਾ। ਹਰਜੀਤ ਸਿੰਘ ਜੀ ਢੇਸੀ ਵੱਡੇ ਕਿਸਾਨੀ ਆਗੂ ਨੇ, ਜ਼ਿਲ੍ਹਾ ਪ੍ਰਧਾਨ ਨੇ, ਜਸਵੰਤ ਸਿੰਘ ਜੀ ਅੱਟੀ, ਨਾਲ ਇਹਨਾਂ ਦੇ ਸੁਰਿੰਦਰਪਾਲ ਸਿੰਘ ਜੀ ਸਰਪੰਚ ਸਾਹਿਬ, ਤਰਸੇਮ ਸਿੰਘ ਜੀ ਢਿੱਲੋਂ, ਪਵਿੱਤਰ ਸਿੰਘ ਜੀ ਯੂ ਐਸ ਏ ਕਰਦਾਵ। ਰਾਈਟਰ ਵੀ ਅੱਛੇ ਨੇ, ਕਿਸੇ ਦੀ ਕਲਮ ਚੱਲਦੀ, ਕਿਸੇ ਦੀ ਜ਼ਬਾਨ ਚੱਲਦੀ, ਕਿਸੇ ਦਾ ਟਾਈਮ ਚੱਲਦਾ, ਗੱਲਾਂ ਵਕਤ ਦੀਆਂ ਸਾਰੀਆਂ ਜ਼ਿੰਮੇਵਾਰ ਚਿਹਰੇ ਨੇ ਔਰ ਉਹਨਾਂ ਦੇ ਨਾਲ ਸਾਂਝੀਆਂ ਤਸਵੀਰਾਂ ਹੋ ਰਹੀਆਂ ਨੇ। ਇਕੱਲੇ ਇਕੱਲੇ ਚਿਹਰੇ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਵੱਡਾ ਸਤਿਕਾਰ ਜਿਹੜਾ ਕੀਤਾ ਜਾ ਰਿਹਾ ਹੈ।
ਬੋਲੇ ਨਿਹਾਲ, ਸਤਿ ਸ੍ਰੀ ਅਕਾਲ ਜੀ। ਪਲੀਜ਼ ਦੋਨੇ ਟੀਮਾਂ ਲਾਈਨ ਅਪ ਹੋ ਜਾਣਗੀਆਂ।
ਪਲੇਅਰ ਕਿਉਂ ਨਹੀਂ ਆਉਂਦੇ ਵਿੱਚ? ਜਿੰਨੇ ਆਏ ਉਹਨੇ ਕਿ ਆਓ ਮੇਰੇ ਭਰਾ।
ਕੈਨੇਡਾ ਤੇ ਲੱਕੀ ਸਿੱਧੂ ਜੀ ਆਸਟ੍ਰੇਲੀਆ, ਕਰਨਪਾਲ ਕੈਨੇਡਾ, ਪਰਮ ਧਾਲੀਵਾਲ ਕੈਨੇਡਾ ਤੇ ਜੋਤਾ ਸਿੱਧੂ ਜੀ।
ਤੇ ਬਾਬਾ ਦੀਪ ਸਿੰਘ ਕਬੱਡੀ ਕਲੱਬ ਸਮਰਾੜੀ, ਦੋਨੋਂ ਟੀਮਾਂ ਜਲਦੀ ਦੇ ਨਾਲ ਤਿਆਰੀ ਕਰਕੇ ਖੇਡ ਗਰਾਊਂਡ ਦੇ ਵਿੱਚ ਆ ਜਾਣ। ਆਜ਼ਾਦ ਕਬੱਡੀ ਕਲੱਬ।
ਸਾਡੇ ਵੀਰ ਕਬੱਡੀ ਖਿਡਾਰੀ ਬਹੁਤ ਹੀ ਸਤਿਕਾਰਯੋਗ ਆ ਸੰਦੀਪ ਸਿੰਘ ਜੀ ਧਾਲੀਵਾਲ ਵਰਗੇ ਜਿਹੜੇ ਵੱਡਾ ਮਾਣ ਦਿੰਦੇ ਨੇ ਔਰ ਧੰਨਵਾਦ ਕਰਦੇ ਆ। ਦਿਲਕਰਨ ਸਿੱਧੂ ਸਾਡਾ ਵੀਰ ਆ, ਕਬੱਡੀ ਦਾ ਮਹਾਨ ਖਿਡਾਰੀ ਹੈ ਔਰ ਅੱਜ ਸਿੱਧੂ ਬੱਸ ਫਗਵਾੜਾ ਵੱਡਾ ਨਾਮ ਹੈ ਔਰ ਸਾਡੇ ਹਰਦੀਪ ਸਿੱਧੂ ਜੀ ਕਹਿੰਦੇ ਜਿਹੜੀ ਟੀਮ ਜਿੱਤੂਗੀ ਇੱਕ ਹਜ਼ਾਰ
ਇਧਰ ਸਾਡੇ ਜਸਵੀਰ ਸਿੱਧੂ ਜੀ ਦੋਨੋਂ ਟੀਮਾਂ ਦੇ ਲਈ ਪੰਜ ਪੰਜ ਸੌ ਪੁੱਜਦਾ ਕਰਦੇ ਨੇ, ਕਰ ਰਹੇ ਨੇ। ਹਾਂ, ਬੇਨਤੀ ਹੈ, ਮੈਂ ਟੈਂਟ ਹਾਊਸ ਦੇ ਵਰਕਰ ਵੀਰਾਂ ਨੂੰ ਬੇਨਤੀ ਕਰਦਾ।
ਲਓ ਸਿੱਖ ਸਰਦਾਰ ਖੇਡ ਮੈਦਾਨ ਦੇ ਵਿੱਚ ਲਾਜ ਆਪਾਂ ਬੱਲੇ ਬੱਲੇ ਕਰਾਊ, ਕੈਂਚੀ ਲੱਗੀ ਹੋਈ ਆ ਕਿ ਗੁੜ ਤੋਂ ਫੜ ਕੇ ਕੈਂਚੀ ਲਾ ਲੈ, ਹੋ ਪਕੜ ਬਣਾ ਲੈ ਲੱਤਾਂ ਦੀ।
ਉਹ ਮੁੰਡਿਆ ਡੰਡ ਬੈਠਕਾ ਲਾ ਲਾ, ਕੌਡੀ ਹੋ ਗਈ ਲੱਖਾਂ ਦੀ। ਇਧਰ ਸਾਡੇ ਅਮਰੀਕ ਸਿੰਘ ਜੀ ਲੰਬੜਦਾਰ ਸਾਹਿਬ ਦੋਨੋਂ ਟੀਮਾਂ ਦੇ ਲਈ ਇੱਕ ਇੱਕ ਹਜ਼ਾਰ ਪੁੱਜਦਾ ਕਰਦੇ ਨੇ।
ਦੇ ਮੈਦਾਨ ਵਿੱਚ ਫਿਰ ਬੜੇ ਪਿੰਡ ਦੀ ਟੀਮ ਵੱਲੋਂ ਦਿਵਾਂਸ਼ ਦੀ ਰੇਡ ਆ ਮੇਰੇ ਮਿੱਤਰੋ। ਦਿਵਾਂਸ਼ ਕਬੱਡੀ ਪਾ ਕੇ ਨੰਬਰ ਜੋੜਦਾ ਹੋਇਆ ਤੇ ਸਮੂਹ ਗ੍ਰਾਮ ਪੰਚਾਇਤ ਦਾ ਦਿਲੋਂ ਧੰਨਵਾਦ ਹੈ। ਸਾਰੇ ਸਤਿਕਾਰਯੋਗ ਵੀਰਾਂ ਦਾ, ਵੀਰ ਜਿਹੜੇ ਕਲੱਬ ਦੇ ਮੈਂਬਰ, ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਦਲਜੀਤ ਸਿੰਘ ਜੀ ਪ੍ਰਧਾਨ ਹੋਣਾ ਦਾ, ਕੁਲਦੀਪ ਸਿੰਘ ਜੀ ਧਾਲੀਵਾਲ ਮੀਤ ਪ੍ਰਧਾਨ।
ਇਹਨਾਂ ਦੀ ਵੀ ਇੱਕ ਵੱਖਰੀ ਬਾਈਟ ਹੁੰਦੀ ਹੈ, ਇਹਨਾਂ ਦਾ ਵੀ ਨਾਮ ਚੱਲ ਗਿਆ ਹੈ। ਸੌਰਵ ਰਿਪੋਰਟਰ ਸਾਹਿਬ ਵੱਡਾ ਨਾਮ ਹੈ। ਜਦੋਂ ਐਨਕ ਲਾ ਕੇ ਆਉਂਦੇ ਆ, ਫਿਰ ਹੋਰ ਜੱਚ ਜਾਂਦੇ ਹੈ।
ਕਰਦੇ ਵੀ ਵੱਡੇ ਖੋਣੇ ਐ, ਖੇਡਣਾ ਵੀ ਆ ਭਰਾ ਨੇ ਤੇ ਇਹਨਾਂ ਵੀਰਾਂ ਵੱਲੋਂ ਪਹਿਲਾ ਇਨਾਮ ਅੱਜ ਦੇ ਵੱਡੇ ਕਬੱਡੀ ਕੱਪ ਮਾਰ ਦੇ ਦੇਖਾਂਗੇ। ਵੱਡਾ ਸਹਿਯੋਗ ਆਏ ਤੇ ਅੱਜ ਦੇ ਵੱਡੇ ਕਬੱਡੀ ਕੱਪ ਦੇ ਬੈਸਟ
ਹੈ ਆ ਕਬੱਡੀ ਮੈਦਾਨ ਦੇ ਵਿੱਚ ਪੈਂਦੀ ਹੋਈ ਪੁੱਠੀ ਕੇ ਉਧਰਲੇ ਪਾਸੇ ਵੀ ਪੈ ਗਈ। ਇਹ ਧਰਤੀ ਹੈ। ਆਹ ਗੱਲ ਕਬੱਡੀ ਦੀ ਖੇਡ ਮੈਦਾਨ ਦੇ ਵਿੱਚ ਹੋ ਰਹੀ ਹੈ। ਇਹ ਗੱਲ ਸਮੇਂ ਦੀ ਹੋਊਗੀ। ਹੁਣ ਖੇਡ ਮੈਦਾਨ ਦੇ ਵਿੱਚ ਪੁੱਠੀ ਦੀ
ਬਿਜਲੀ ਹੈ।
ਕਬੱਡੀ ਕਬੱਡੀ, ਇਹ ਵੈਦਾ ਵੇ ਵੈਦਾ, ਮੇਰੀ ਬਾਂਹ ਛੱਡ ਦੇ, ਤੈਨੂੰ ਰੋਗ ਦੀ ਸਮਝ ਨਾ ਕੋਈ।
ਇਹ ਬਿਜਲੀ ਆ ਕਹਿੰਦੇ, ਬਿਜਲੀ ਦੀ ਰੇਡ, ਪਰ ਬਿਜਲੀ ਨੂੰ ਕਹਿੰਦੇ ਆਹ ਸਾਹਮਣੇ ਬਿਜਲੀ ਟੱਕਰੀ ਹੈ।
ਸਾਹਮਣੇ ਕਿਉਂਕਿ ਜਦੋਂ ਕਿਸਾਨੀ ਸੰਘਰਸ਼ ਚੱਲਿਆ ਤੇ ਹਰੇ ਰੰਗ ਦੀ ਜਦੋਂ ਪੱਗ ਤੇ ਪਰਨੇ ਦੀ ਜਿਹੜੀ ਜ਼ਿੰਮੇਵਾਰੀ ਨਿਭਾਈ ਹੈ, ਲਾਲ ਬੱਤੀ ਤੋਂ ਵੱਧ ਹੋਇਆ ਕੰਮ। ਇੱਕ ਵਾਰ ਤਾੜੀਆਂ ਮਾਰ ਦਿਓ ਸਾਡੇ ਸਾਰੇ ਕਿਸਾਨੀ ਆਗੂਆਂ ਦੇ ਲਈ। ਸਰਜੀਤ ਸਾਰੀ ਵਾਲਾ ਆਜ਼ਾਦ ਕਬੱਡੀ ਕਲੱਬ ਮੁਠੱਡਾ ਕਲਾਂ ਦੇ ਵੱਲੋਂ ਗੱਭਰੂ ਦੀ ਕਬੱਡੀ ਪੈਣ ਜਾ ਰਹੀ ਹੈ। ਸਾਰੀ ਵਾਲੇ ਜੱਸੇ ਦੀ ਕਬੱਡੀ ਤੇ ਬੋਲ ਰਾਜਨ ਬਾਈ ਦੇ ਹੋਣਗੇ।
ਕਿ ਸੁੱਖੀ ਗੁਰਲਾਲ ਦੁੱਲਾ ਸਾਨਾ ਵਰਗੇ।
ਕਹਿੰਦੇ ਰਾਜਪੁਰਿਆ ਨਾਲ ਰਾਂਝਾ ਤੇ ਨਾਲ ਨਿੱਕਾ ਹੈ ਪਾਸਲੇ ਵਾਲਾ, ਚਾਰ ਜਾਫੀਆਂ ਦੇ ਵਿੱਚੋਂ ਕੌਣ ਅੱਛੀ ਪਕੜ ਬਣਾ।
ਕੁਲਦੀਪ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦੇ ਵੱਲੋਂ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਆ।
ਬਲਰਾਜ ਸਿੰਘ ਜੀ ਧਾਲੀਵਾਲ, ਉਹਨਾਂ ਨੂੰ ਬੇਨਤੀ ਵੀ ਆ ਜਾਣ, ਸਾਡੇ ਪ੍ਰਬੰਧਕ ਯਾਦ ਕਰ ਰਹੇ ਆ। ਬਲਰਾਜ ਸਿੰਘ ਜੀ ਧਾਲੀਵਾਲ।
ਪਾਸਲੇ ਦੀ ਪਕੜ ਪਵਾਦਣੇ ਵਾਲੇ ਦੇ ਨਾਲ ਜੋੜੀ ਪ੍ਰਸਿੱਧ ਰਹੀ ਹੈ। ਬਹੁਤ ਬਹੁਤ ਧੰਨਵਾਦ ਹੈ।
ਸਾਹਮਣੇ ਕਹਿੰਦੇ ਝੂਰੀ ਇਸ ਵੇਲੇ ਭਗਵਾਨਪੁਰੀਆ ਤਗੜਾ ਅੰਕ ਜੋੜਦਾ ਹੋਇਆ ਹੁਣ ਸਿਰੇ ਦਾ ਮੈਚ।
ਦਵਿੰਦਰ ਧਾਲੀਵਾਲ ਨਿਊਜ਼ੀਲੈਂਡ, ਸਾਹਿਲ ਕੈਨੇਡਾ ਜੀ। ਵਾਹ, ਕਿਆ ਬਾਤਾਂ, ਗੱਲਾਂ ਵੱਡੀਆਂ ਨੇ। ਜਾਂ ਤੂਤ ਦਾ ਮੋਸਾ ਕਹਿ ਲਈਏ ਕਿੱਕਰ ਦਾ, ਇਹ ਕਹਿੰਦੇ ਚੀੜੇ ਹੁੰਦੇ ਨੇ ਇਹ ਦਰਖਤਾਂ ਦੇ ਨਾਮ। ਆਓ ਮੇਰੇ ਮਿੱਤਰੋ, ਖੇਡ ਮੈਦਾਨ ਦੇ ਵਿੱਚ ਅਮਨਾ ਕਹਿੰਦੇ ਕਬੱਡੀ ਪਾ ਰਿਹਾ ਤੇ ਸ਼ੇਰਾ ਤਲਵਣੀਆਂ ਟਰਾਈ ਕਰਦਾ। ਪਹਿਲਾਂ ਕਹਿੰਦੇ ਪਾਸਲੇ ਵਾਲੇ ਲੱਖੇ।
ਮਾਰ ਦਿਓ ਜ਼ੋਰਦਾਰ ਦੋਨਾਂ ਮੁੰਡਿਆਂ ਦੇ ਲਈ।
ਅਮਨਾ ਮਠੱਡਿਆਂ ਵਾਲਾ
ਆਓ ਸਾਹਮਣੇ ਸਾਹਮਣੇ ਸਾਹਮਣੇ, ਆਓ ਸਾਹਮਣੇ ਮਾਲੜੀ ਸਾਹਿਬ ਵਾਲਾ ਮੁਸਤਾਕ।
ਭੱਜ ਜੂ।
ਆਓ।
ਕਹਿੰਦੇ ਵੱਡਾ ਯੋਗਦਾਨ ਹੈ ਮੇਰੇ ਵੀਰ, ਬਹੁਤ ਬਹੁਤ ਧੰਨਵਾਦ ਕਰਦੇ ਸਾਡੇ ਕਾਰੂ ਕਾਰੀ ਸੰਧੂ ਕੀਤੇ ਵੱਡੇ ਨਾਲ ਵਿੱਚ ਪੁੱਜੇ ਹੈ।
Thank you. ਬਹੁਤ ਜ਼ਿਆਦਾ ਖੁਸ਼ੀ ਆ। ਪਹਿਲਾਂ ਕ੍ਰਿਕਟ ਤੇ ਕਬੱਡੀ ਕੱਪ ਕਰਾ ਰਹੇ ਪਹਿਲਾਂ, ਬਹੁਤ ਖੁਸ਼ੀ ਆ ਸਾਨੂੰ, ਪੂਰੇ ਨਗਰ ਦੇ ਮਾਣ ਆ।
ਨਾਲ ਕਹਿੰਦੇ ਮਾਨ ਅਮਰੀਕਾ ਸਾਰੇ ਬਿੱਲਾ ਕਲਿਆਣ ਤੇ ਮਨੀ ਸ਼ੋਕਰ ਹੈ ਸਾਰਾ Kamalpur ਲੇਕਿਨ ਭਗਵਾਨ ਨਾਲ ਦੀਪਾ ਭਗਵਾਨ ਗੋਪੀ ਸ਼ੋਕਰ ਸਿੰਘ ਹੋ ਗਿਆ ਤੇ ਨਾਲ ਕਹਿੰਦੇ ਪ੍ਰਭਾ ਚਾਚਾ ਵੀ।
ਜਿੰਨੇ ਸਾਡੇ ਐਨ ਆਰ I ਭਰਾ ਬਾਹਰ ਆ, ਉਹਨਾਂ ਦੇ ਇੰਨਾ ਕੁ ਮਾਣ ਆ ਜਿਹੜਾ ਅਸੀਂ ਬਿਆਨ ਨਹੀਂ ਕਰ ਸਕਦੇ। ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਤੇ ਗ੍ਰਾਮ ਪੰਚਾਇਤ ਮਨਸੂਰਪੁਰ
ਸਾਹਿਬ ਸੁੱਖੀ ਜਗ੍ਹਾ ਵੀਰ ਸਾਹਿਬ, ਇਹ ਵਿਸ਼ੇਸ਼ ਤੌਰ ਤੇ ਪੁੱਜੇ, ਪਹਿਲੇ ਧੰਨਵਾਦ ਇਹਨਾਂ ਵੀਰਾਂ ਦਾ ਕਰਦੇ ਆ ਤੇ ਬਹੁਤ ਬਹੁਤ ਧੰਨਵਾਦ।
ਗੁਰਦੁਆਰੇ ਦੀਆਂ ਕਮੇਟੀਆਂ ਦਾ ਸਹਿਯੋਗ ਆ, ਪੂਰੇ ਨਗਰ ਦੇ ਸਹਿਯੋਗ ਦੇ ਨਾਲ ਇਹ ਟੂਰਨਾਮੈਂਟ ਆ ਸਿਰੇ ਚੜ੍ਹਨ ਜਾ ਰਿਹਾ।
ਲੈ ਵੀ ਭਾਈ ਹੁਣ ਚੱਲੇ ਸਨਮਾਨ ਹੋਣ ਲੱਗੇ ਇਹਨਾਂ ਵੀਰਾਂ ਦਾ ਹੈ।
ਅਸੀਂ ਵਾਹਿਗੁਰੂ ਅੱਗੇ ਫਰਿਆਦ ਕਰਦੇ ਆ, ਅਰਦਾਸਾਂ ਕਰਦੇ ਆ ਕਿ ਮਾਲਕਾ ਇਸੇ ਤਰ੍ਹਾਂ ਇੱਜ਼ਤ ਬਣਾਈ ਰੱਖੀ ਤੇ ਨਿਆਣਿਆਂ ਨੂੰ ਖੇਡਾਂ ਪ੍ਰਤੀ ਪ੍ਰੇਰਿਤ ਕਰਦਾ ਰਹੀਂ ਤੇ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੀ।
ਬਹੁਤ ਬਹੁਤ ਧੰਨਵਾਦ ਵੀਰ, ਵੱਡੇ ਮਾਨ ਸਨਮਾਨ ਵੀਰਾਂ ਦੇ ਸਮੁੱਚੀ ਟੂਰਨਾਮੈਂਟ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਜਾ ਰਹੇ ਨੇ।
ਕਿੰਨਵਾਂ ਟੂਰਨਾਮੈਂਟ ਹੈ ਤੇ ਕੀ ਕੀ ਨਾਮ ਰੱਖੇ?
ਵੀਰ ਗੋਲੂ ਚੋਪੜ ਵੀ ਪਹੁੰਚੇ, ਵੀਰ ਬਹੁਤ ਬਹੁਤ ਧੰਨਵਾਦ।
ਨਾਮ ਜਿਹੜਾ ਕਬੱਡੀ ਕੱਪ ਆ, ਉਹਦੇ ਪਹਿਲਾ ਨਾਮ ਇਕਵੰਜਾ ਹਜ਼ਾਰ ਆ ਤੇ ਦੂਜਾ ਨਾਮ ਜਿਹੜੇ ਆ ਇਕਤਾਲੀ ਹਜ਼ਾਰ ਆ।
ਔਰ ਗੁਰੂ ਦੀਆਂ ਕਹਿੰਦੇ ਲੜਦੀਆਂ ਫੌਜਾਂ ਤੇ ਰਾਜ ਵਾਲੇ ਮੇਰੀ ਮੈਂ ਪਹਿਲਾਂ ਗੱਲ ਕੀਤੀ ਹੈ ਵੀ ਸਿੰਘ ਡਰਦੇ ਨਹੀਂ, ਸਿੰਘ ਡਰਦੇ ਨਹੀਂ ਕਿ ਰਾਜ ਕਰੇਗਾ ਖਾਲਸਾ, ਆਕੀ ਤੱਕ ਹੋਏ।
ਪੰਦਰਾਂ ਪੰਦਰਾਂ ਹਜ਼ਾਰ ਜਿਹੜੇ ਬੈਸਟ ਰੇਡਰ ਦੇ ਜਾਫੀ ਆ ਉਹਨਾਂ ਨੂੰ ਆ। ਕ੍ਰਿਕਟ ਟੂਰਨਾਮੈਂਟ ਦੇ ਵਿੱਚ ਇਕਤਾਲੀ ਹਜ਼ਾਰ ਪਹਿਲਾ ਪ੍ਰਾਈਜ਼, ਦੂਜਾ ਇਕੱਤੀ ਹਜ਼ਾਰ, ਬਾਕੀ ਦਰਜਾ ਬਦਰਜਾ ਸਾਰੇ ਖੇਡਣ ਵਾਲੇ ਬੰਦਿਆਂ ਨੂੰ ਇਨਾਮ ਦਿੱਤੇ ਗਏ ਆ।
ਲੋਕ ਲੰਗਰ ਦੀ ਸਭ ਪੁੱਜੀ ਹੋਈ ਹੈ, ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ। ਔਰ ਬੇਨਤੀ ਹੈ ਮੇਰੀ ਆਪ ਆਪਣੇ ਕਲੱਬਾਂ ਦੇ ਪਹਿਲੇ ਮੈਚ ਦੇ ਲਈ ਦੋਨਾਂ ਟੀਮਾਂ ਦਾ ਮੈਚ ਹੈ।
ਘੱਟੋ ਘੱਟ ਦੋ ਲੱਖ ਦੇ ਕਰੀਬ ਅਸੀਂ ਜਿਹੜੇ ਸਨਮਾਨ ਚਿੰਨ੍ਹ ਆ ਦੋ ਲੱਖ ਦੇ ਕਰੀਬ ਬਣਾਏ ਆ।
ਇਹ ਭਲਵਾਨ ਹੋਣੀ ਵੀ ਪੁੱਜੇ
ਬੜਾ ਮਨ ਨੂੰ ਖੁਸ਼ ਹੁੰਦਾ।
ਐਨ ਆਰ I ਭਰਾਵਾਂ ਦਾ ਕਿੰਨਾ ਸਹਿਯੋਗ ਹੈ ਐਨ ਆਰ I ਭਰਾਵਾਂ ਦਾ?
ਹੋਏ ਨੇ, ਮੈਂ ਵੀ ਭਲਵਾਨ ਹੈ। ਇਹ ਪਹਿਲਵਾਨ ਆਜ਼ਾਦ ਦੇ ਕਹਿੰਦੇ ਜਿੱਥੇ ਮਾਨ ਵਾਲੀ ਗੱਲ ਹੁੰਦੀ ਹੈ।
ਇਹਨਾਂ ਦਾ ਭਰਾਵਾਂ ਦਾ ਸਹਿਯੋਗ ਆ ਇੰਨਾ ਕਿ ਅਸੀਂ ਬੋਲ ਕੇ ਬਿਆਨ ਨਹੀਂ ਕਰ ਸਕਦੇ। ਅਸੀਂ ਕਹਿੰਦੇ ਬਾਅਦ ਚ ਇਹਦੇ ਪੈਸਾ ਸਾਨੂੰ ਪਹਿਲਾਂ ਭੇਜਦੇ ਆ।
ਹਾਂਜੀ ਰਾਜਨ ਕਲਿਆਣ ਜੀ, ਕਿ ਗੁਰੂ ਪੀਰ ਨੇ ਕੋਈ ਤੇ ਸੰਦੇਸ਼ ਕਰਦੇ ਨੇ ਕਸ਼ਟ ਉਠਾਇਆ
ਬਹੁਤ ਵੱਡੇ ਮਾਣ ਆ ਸਾਨੂੰ ਜਿੰਨੇ ਸਾਡੇ ਐਨ ਆਰ I ਭਰਾ ਬਾਹਰ ਆ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਸ਼ ਬਦਲੇ ਸੁੱਖ ਮਾਰ ਕੇ ਪੁੱਤਰ ਜਾਂਦੇ ਤੇ ਪਵਾਇਆ ਦੇਸ਼ ਬਦਲੇ।
ਬੱਚਿਆਂ ਨੂੰ ਇਹ ਸੰਦੇਸ਼ ਦਿੰਦੇ ਆ ਕਿ ਨਸ਼ਿਆਂ ਤੋਂ ਦੂਰ ਰਹੋ, ਆਉਣ ਵਾਲਾ ਟਾਈਮ ਜਿਹੜਾ ਜਵਾਨੀ ਬਚਾਓ।
ਜਿਹੜੇ ਸਿੱਖੀ ਸਕੂਲ ਵਿੱਚ ਖਾਤਰ ਲੰਗਰ ਫਕੀਰ ਤੋਂ ਬਿਨਾਂ ਨਾ ਸੀਸ ਕੋਈ, ਜਿਹਨੇ ਸਾਡਾ ਸਰਬੰਸ ਹੀ ਮਾਰ ਦਿੱਤਾ, ਕੌਣ ਕਰੂਗਾ ਉਸ ਦੀ ਰੀਸ ਕੋਈ, ਕੌਣ ਕਰੂਗਾ ਉਸ ਦੀ ਰੀਸ ਕੋਈ।
ਜਵਾਨੀ ਤਾਂ ਹੀ ਬਚਣੀ ਆ ਜੇ ਅਸੀਂ ਖੇਡਾਂ ਦੇ ਨਾਲ ਜੁੜਾਂਗੇ। ਖੇਡਾਂ ਨੂੰ ਜੋੜਨ ਲਈ ਸਾਡੇ ਪੂਰੇ ਨਗਰ ਦਾ ਦਿਲੋਂ ਸਹਿਯੋਗ ਆ, ਅਸੀਂ ਕਰਾਂਗੇ ਬੱਚਿਆਂ ਦਾ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਪਿੰਡ ਤੋਂ ਟੀਮਾਂ ਤਿਆਰ ਕਰਕੇ ਇਲਾਕੇ ਵਿੱਚ ਆਪਣਾ ਪਿੰਡ ਦਾ ਨਾਮ ਬਣਾਵਾਂਗੇ।
ਕਿਸੇ ਕੋਲ ਨਹੀਂ ਕੋਈ ਕੋਲ ਜੋਗਾ, ਕੋਈ ਡੰਗਰਾਂ ਦੇ ਲੈਟਰ ਪਾਈ ਫਿਰਦਾ,
ਸਾਡੇ ਚੈਨਲ ਰਾਹੀਂ ਤੁਸੀਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਸੰਦੇਸ਼ ਇਹੀ ਦੇਣਾ ਚਾਹੁੰਦੇ ਆ, ਜਿੰਨੇ ਪੰਜਾਬ ਵਾਸੀ ਆ, ਜਿਹੜਾ ਨਸ਼ਿਆਂ ਦਾ ਦੌਰ ਚੱਲਦਾ ਆ, ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਠੱਲ ਪਾਈ ਜਾਵੇ, ਇਹਨੂੰ ਬੰਦ ਕਰਕੇ ਜਿਹੜਾ ਪਾਣੀ ਆ ਖਰਾਬ ਹੋ ਰਿਹਾ ਉਹਨੂੰ ਬਚਾਇਆ ਜਾਵੇ, ਜਿਹੜੇ ਦਰਖਤ ਆ ਉਹ ਵੱਧ ਤੋਂ ਵੱਧ ਲਾਏ ਜਾਣ ਤੇ ਬੱਚਿਆਂ ਨੂੰ ਖੇਡਾਂ ਲਈ ਪ੍ਰੇਰਿਤ ਕੀਤਾ ਜਾਵੇ।
ਕੋਈ ਸਾਈਕਲ ਵੀ ਲੈਂਦਾ ਪਿਆਜ ਉੱਤੇ, ਕੋਈ ਕੰਨ ਵਿੱਚ ਕੁੱਤੇ ਪਾਈ ਫਿਰਦਾ, ਕਿਸੇ ਨੂੰ ਪਤਾ ਨਹੀਂ ਦੌੜਦਾ ਟੀਮਾਂ ਦੇ, ਕੋਈ ਦਿਹਾੜੀ ਕਰਕੇ ਪਾਈ ਫਿਰਦਾ। ਰਾਣਾ ਬਾਬਰ ਉਸ ਨੂੰ ਜੋ ਸਾਰੇ ਹੈ ਕਿ ਇਹ ਰਸਨਾ ਇਹ ਖੇਡ ਰਚਾਈ ਫਿਰਦਾ। ਬਹੁਤ ਵਧੀਆ ਗੱਲ ਕੀਤੀ ਰਾਜਨ ਕਲਿਆਣ ਜੀ ਨੇ ਜੀ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਇੰਨਾ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੋ Michael ਮਨਜ਼ੂਰ ਦੀਪ ਸਿੰਘ
Thank you, thank you, thank you.
ਅੱਜ ਸਰਪੰਚ ਸਾਹਿਬ ਵੱਲੋਂ ਕਬੱਡੀ ਦਾ ਮਹਾਕੁੰਭ ਲੱਗਿਆ, ਕੀ ਕਹਿਣਾ ਚਾਹੋਗੇ?
ਸਪੋਰਟਸ ਕਲੱਬ ਸਮਰਾਲੀ ਦੀ ਹੈ। ਦੋਨਾਂ ਟੀਮਾਂ ਦੇ ਪਲੇਅਰ ਆਓ ਜੀ ਜਲਦੀ ਦੇ ਨਾਲ,
ਮੈਂ ਪਿੰਡ ਵਾਸੀਆਂ ਮਨਸੂਰਪੁਰ ਨੂੰ ਤੇ ਆਪਣੇ ਐਨ ਆਰ I ਵੀਰਾਂ ਨੂੰ ਤੇ ਕਲੱਬਾਂ ਮੈਂਬਰਾਂ ਨੂੰ ਵਧਾਈ ਦਿੰਦਾ ਆਪਣੇ ਵੱਲੋਂ। ਇਹ ਸ਼ਲਾਘਾਯੋਗ ਕਦਮ ਹੈ ਜੋ ਨਸ਼ਿਆਂ ਪ੍ਰਤੀ ਜਿਹੜੇ ਮਤਲਬ ਜਾਗਰੂਕ ਕਰਦੇ ਆ।
ਆਓ ਜੀ ਆਓ, ਦੋਨਾਂ ਟੀਮਾਂ ਦੇ ਰਹਿੰਦੇ ਪਲੇਅਰ
ਇੱਦਾਂ ਦੇ ਮੁਕਾਬਲੇ ਪਿੰਡ ਪਿੰਡ 'ਚ ਕਰਾਏ ਜਾਣ ਤਾਂ ਕਿ ਨਸ਼ਿਆਂ ਤੋਂ ਬਚਾਇਆ ਜਾ ਸਕੇ। ਮੈਂ ਫਿਰ ਵਧਾਈ ਦਿੰਦਾ ਹੈ ਪੰਚਾਇਤ ਨੂੰ, ਨਗਰ ਨਿਵਾਸੀਆਂ ਨੂੰ, ਐਨ ਆਰ I ਵੀਰਾਂ ਨੂੰ ਤੇ ਜਿਹੜੀ ਆਪਣੀ ਦੁਆਬਾ ਯੂਨੀਅਨ ਦੇ ਸਾਡੇ ਭਰਾ ਮੇਰੇ ਬਹੁਤ ਬਹੁਤ ਵਧਾਈ ਦੇ ਪਾਤਰ ਹੈ ਜੀ।
ਤੁਹਾਨੂੰ ਅੱਜ ਮਨਸੂਰਵਾਲ ਪਿੰਡ ਆ ਕੇ ਕਿੱਦਾਂ ਦਾ ਲੱਗ ਰਿਹਾ ਹੈ?
ਆਓ ਜੀ।
ਕਿੰਨੀ ਰੌਣਕ ਲੱਗੀ ਹੋਈ ਹੈ?
ਸਟੈਲ ਵਾਲੇ ਭਰਾਵਾਂ ਨੂੰ ਬੇਨਤੀ ਹੈ ਜ਼ਰੂਰ ਆਪਾਂ ਇੱਕ ਫੋਟੋ ਕਰਦੇ ਦੋਨਾਂ ਟੀਮਾਂ ਦੀਆਂ ਖੇਡਦੀਆਂ ਪਈਆਂ ਨੇ।
ਮੈਨੂੰ ਬਹੁਤ ਖੁਸ਼ੀ ਹੈ ਜੀ, ਸਾਡੇ ਇਲਾਕੇ ਦਾ ਮਾਣ ਆ, ਸਦਾ ਹੀ ਇਹ ਸਾਡੇ ਨਾਲ ਖੜਦੇ ਰਹੇ ਆ ਯੂਨੀਅਨ ਤੌਰ ਤੇ ਵੀ, ਤੇ ਸਾਨੂੰ ਬਹੁਤ ਮਾਣ ਬਖਸ਼ਿਆ ਤੇ ਵਧਾਈ ਦੇ ਪਾਤਰ ਆ।
ਉਹ ਨਗਰ ਦਾ ਵੀ ਹੈ ਇੱਕ ਸਾਡਾ ਸੂਰੀ ਉਹਨਾਂ ਭਰਾਵਾਂ ਦਾ। ਅਮਰੀਕ ਸਿੰਘ ਜੀ ਲੰਬੜਦਾਰ ਸਾਹਿਬ ਬਹੁਤ ਨਾਲ ਦੇਈ ਬੱਚਿਆਂ ਨੂੰ ਆਸ਼ੀਰਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਜਵਾਨ ਬੱਚਿਆਂ ਨੂੰ ਕੀ ਕਹਿਣਾ?
ਬੇਨਤੀ ਹੈ ਵੀ ਆਓ ਪਲੇਅਰ ਜਲਦੀ ਨਾਲ ਦੋਵੇਂ ਟੀਮਾਂ ਦੇ ਯਾਰ।
ਨੌਜਵਾਨ ਬੱਚੇ ਨੂੰ ਇਹ ਕਹਿਣਾ ਚਾਹੁੰਦਾ ਮੈਂ ਬਈ ਵੱਧ ਤੋਂ ਵੱਧ ਖੇਡਾਂ ਪ੍ਰਤੀ ਪ੍ਰੇਰਿਤ ਹੋਵੋ, ਪਿੰਡਾਂ ਪਿੰਡਾਂ ਜਿਹੜੇ ਕੈਂਪ ਲਾ ਕੇ ਖੇਡਾਂ ਕਰਾਈਆਂ ਜਾਣ ਤਾਂ ਜੋ ਜਿਹੜੇ ਨਸ਼ਿਆਂ ਦਾ ਕੋਹੜ ਵਧਿਆ ਜਾਵੇ।
ਪਲੇਅਰਾਂ ਨੂੰ ਬੇਨਤੀ ਸਾਡਾ ਸਾਥ ਦਿਓ। ਸਾਡੇ ਵੀਰ ਗੁਰਜੀਤ ਸਿੰਘ ਜੀ ਯੂ ਐਸ ਏ, ਹਰਪ੍ਰੀਤ ਸਿੰਘ ਜੀ, ਦਲਜੀਤ ਸਿੰਘ ਜੀ ਯੂ ਐਸ ਏ ਤੇ ਸਿੱਧੂ ਬ੍ਰਦਰ ਔਰ ਕੰਗ
ਸਰਪੰਚ ਸਾਹਿਬ ਨੇ ਐਡਾ ਵੱਡਾ ਉਪਰਾਲਾ ਕੀਤਾ, ਕੀ ਕਹਿਣਾ ਚਾਹੋਗੇ?
ਮੈਨੂੰ ਖੁਸ਼ੀ ਹੈ ਸਰਪੰਚ ਸਾਹਿਬ ਕਿ ਇਦਾਂ ਦੇ ਹਰੇਕ ਸਰਪੰਚ ਹੋਣੇ ਚਾਹੀਦੇ ਆ ਜੋ ਪਿੰਡ ਪਿੰਡ ਇਦਾਂ ਦੇ ਸਹਿਯੋਗ ਨਾਲ ਆਪਣੇ ਮੈਚ ਕਰਾਉਣ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਜਾਗਰੂਕ ਹੋਵੇ।
ਔਰ transport U S A, Ranveer Singh sorry king carriers transport U S A, Ranjit Singh ji Sidhu, Manjot Singh ji Singh ji,
ਬਹੁਤ ਬਹੁਤ ਮਿਹਰਬਾਨੀ।
ਪਿੰਡ ਮਨਸੂਰਪੁਰ
ਕੀ ਨਾਮ
ਇਹ ਸਾਰੇ ਵੀ
ਤੋਂ
ਜੀ ਆਪਣਾ?
ਕੈਨੇਡਾ ਵਾਲੇ ਨੇ ਜਿਨ੍ਹਾਂ ਦੇ ਵੱਲੋਂ ਅੱਜ ਦੇ ਖੇਡ ਮੇਲੇ ਨੂੰ
ਕੀ ਨਾਮ ਕੀ ਆਪਣਾ?
ਹਰਦੀਪ ਸਿੰਘ ਸਿੱਧੂ।
ਬਹੁਤ ਵੱਡਾ ਯੋਗਦਾਨ ਹੈ।
ਅੱਜ ਇੰਨਾ ਵੱਡਾ ਕੁੰਭ ਦਾ ਮੇਲਾ ਲੱਗਿਆ ਹੈ, ਕਬੱਡੀ ਟੂਰਨਾਮੈਂਟ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਜੁਝਾਰ ਸਿੰਘ ਜੀ ਉਹਨਾਂ ਦਾ, ਹਰਪ੍ਰੀਤ ਸਿੰਘ ਜੀ ਉਹਨਾਂ ਦਾ ਧੰਨਵਾਦ ਹੈ। ਸਰਦਾਰ ਮੱਖਣ ਸਿੰਘ ਜੀ ਸਿੱਧੂ ਸਾਡੇ ਸਰਪ੍ਰਸਤ ਨੇ, ਅਮਰੀਕ ਸਿੰਘ ਜੀ ਲੰਬੜਦਾਰ
ਇਹ ਸਾਡੇ ਪਿੰਡ ਮਨਸੂਰਪੁਰ ਦੇ ਸਾਰੇ ਨਗਰ ਦਾ, ਐਨ ਆਰ I ਵੀਰਾਂ ਦਾ, ਸਾਰੇ ਸਮੁੱਚੇ ਨਗਰ ਨੇ ਪੂਰੇ ਇਕੱਠ ਕਰਕੇ ਪੂਰੇ ਪਿਆਰ ਸਤਿਕਾਰ ਦੇ ਨਾਲ ਟੂਰਨਾਮੈਂਟ ਕਰਾਉਣ ਦਾ ਪ੍ਰਣ ਲਿਆ ਔਰ ਇਹ ਫੈਸਲਾ ਲਿਆ।
ਪਿੰਕਾ ਕੈਸ਼ੀਅਰ ਸਾਹਿਬ,
ਇਸ ਕਾਰਨ ਅੱਜ ਸਾਰੇ ਸਹਿਮਤੀ ਨਾਲ ਬਹੁਤ ਵਧੀਆ ਟੂਰਨਾਮੈਂਟ ਕਰਵਾਇਆ ਜਾ ਰਿਹਾ।